ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Bal dairy farm YouTube channel ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੋਸਤੋ ਫੇਰ ਸ਼ਹਿਰ ਬਟਾਲਾ ਤੋਂ ਲੈ ਕੇ ਆਏ ਹਾਂ ਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਤੋਂ। ਇਸ ਘਰ ਦੇ ਵਿੱਚ ਤੁਹਾਨੂੰ ਅੱਗੇ ਵੀ ਕਾਫੀ ਵੀਡੀਓ ਦਿਖਾਈ ਦੀਆਂ। ਵੀਰ ਕੋਲ ਨਗ ਦੋ ਤਿੰਨ ਕਈ ਵਾਰੀ ਹੁੰਦੇ, ਕਈ ਵਾਰੀ ਇੱਕ ਦੋ ਨਗ ਤੇ ਹੁੰਦਾ ਹੀ ਹੁੰਦਾ ਵਾ, ਹੁੰਦਾ ਵੀ ਵੱਖਰੀ ਤਰ੍ਹਾਂ ਦਾ ਵਾ। ਆਹ ਦੇਖੋ ਕਿੱਡੇ ਟੌਪ ਦੀ ਵੈੜ ਆ। ਤੇ ਇਹਦੇ ਬਾਰੇ A to Z information ਦਿਆਂਗੇ। ਉਸ ਤੋਂ ਪਹਿਲਾਂ ਵੀਰ ਜੀ ਬੇਨਤੀ ਆ, ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨ। ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ, ਲਾਸਟ ਤੱਕ ਵੇਖਿਓ। ਰੇਟ ਵੀ ਵੀਰ ਕਹਿੰਦਾ ਬਹੁਤ ਇਹਦਾ ਜੈਨੂਅਨ ਕਰਨਾ ਵਾ। ਆਓ ਹੁਣ ਤੁਹਾਨੂੰ ਜਾਣਕਾਰੀ ਲੈ ਕੇ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਜੀ?
ਕੀ ਹਾਲ ਚਾਲ ਜੀ?
ਵਧੀਆ ਜੀ, ਵਧੀਆ।
ਠੀਕ ਠਾਕ ਜੀ?
ਸਭ ਵਧੀਆ ਜੀ।
ਤੇ ਭਾਜੀ ਹੋਰੀਂ ਕਿੱਥੇ ਗਏ ਨੇ ਜਿਨ੍ਹਾਂ ਦੀ ਗਾਂ?
ਉਹ ਤੇ ਭਾਜੀ ਹੁਣੀ ਆਪ ਬਾਹਰ ਗਏ ਜੀ ਕਿਤੇ।
ਅੱਛਾ, ਅੱਛਾ।
ਆਇਆ ਦਾ ਤੇ ਕਹਿੰਦੇ ਵੀਡੀਓ ਬਣਾਉਣ ਆਉਂਦੇ ਵੀਰ ਜੀ ਹੁਣੀ ਤੇ ਹਵੇਲੀ ਤੇ। ਕੋਈ ਗੱਲ ਨਹੀਂ, ਮੈਂ ਉਡੀਕ ਕੇ ਜਾਵਾਂ।
ਠੀਕ, ਠੀਕ ਹੈ ਜੀ। ਹਾਂਜੀ। ਤੇ ਐਡਰੈਸ ਬੋਲ ਦਿਓ।
ਐਡਰੈਸ ਸ਼ਹਿਰ ਬਟਾਲਾ। ਹਾਂਜੀ। ਹਾਂਜੀ, ਜ਼ਿਲ੍ਹਾ ਗੁਰਦਾਸਪੁਰ।
ਤਹਿਸੀਲ ਬਟਾਲਾ।
ਬਟਾਲਾ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਨੰਬਰ ਵੀਰ ਉਹਨਾਂ ਦਾ ਲਾ ਦਾਂਗੇ ਵਿੱਚ। ਤੇ ਦੱਸੋ ਹਾਂ ਇਹਦੇ ਬਾਰੇ ਕੀ ਡਿਟੇਲ
ਭਾਜੀ? ਇਹ ਸੂਣ ਵਾਲੀ ਆ, ਦਿਨ 10 ਲੈਂਦੀ ਹੈ ਜੀ।
ਅੱਛਾ ਜੀ।
ਤੇ ਤਿਆਰ ਵੇਖੋ ਕਿੰਨੀ ਵਧੀਆ ਹੋਣੀ ਸੀ।
ਦਿਨ 10 ਖੜਦੀ ਹੈ ਜੀ।
ਵੇਖੋ ਕਿੰਨੀ ਵਧੀਆ ਤਿਆਰ ਹੋਣੀ ਹੈ।
ਲੇਵਾ ਦੇਖੋ ਜੀ, ਬਹੁਤ ਵਧੀਆ ਸਪੈਸ਼ਲ ਆ ਲੈ। ਇਹ 10 ਕੁ ਦਿਨ ਲੈਂਦੀ। ਸੂਆ ਕਿੰਨਵਾਂ ਇਹਦਾ ਭਾਜੀ?
ਇਹ ਸੂਆ ਦੂਜਾ ਭਾਜੀ।
ਦੂਜੇ ਸੂਏ ਸੂਣੀ। ਦੁੱਧ ਤੋਂ ਕੀ ਉਮੀਦ ਕਰਦੇ ਇਹਦੀ?
ਦੁੱਧ ਇਹਦੀ ਭਾਜੀ 15 ਪਲੱਸ ਹੀ ਚੱਲੂਗੀ।
15 ਪਲੱਸ ਹੀ ਚੱਲੂਗੀ। ਹਾਂਜੀ। ਖੋਲਿਓ, ਤੋਰ ਕੇ ਦਿਖਾ ਦਿਓ। ਆਹ ਦੇਖ ਸਕਦੇ ਦੋਸਤੋ, ਫੇਸ ਦੀ ਕੁਆਲਿਟੀ ਦੇਖ ਸਕਦੇ। ਤੋਰ ਦਿਓ, ਤੋਰ। ਦਿਨ ਵੀਰ ਕਹਿੰਦਾ 10 ਕੱਢਦੀ ਆ, ਦੁੱਧ 15 ਪਲੱਸ ਦੀ ਉਮੀਦ ਕਰਦੇ ਆ। ਤੇ ਜਿੱਦਾਂ ਦਾ ਵੀਰ ਜੀ ਲੇਵਾ ਲੱਗਦਾ, ਦੁੱਧ ਲੱਗਦਾ ਵੀ ਇਹ 15 ਪਲੱਸ ਕਰ ਜੂਗੀ 100%। ਸਫਾਈਆਂ ਸਫੂਈਆਂ ਬਹੁਤ ਨੇ, ਲੇਵੇ ਤੇ ਕੋਈ ਫੋੜ ਛਾਂਕ ਨਹੀਂ। ਆਇਰ ਸ਼ਾਇਰ ਨਸਲ ਚ ਵੱਜਦੀ ਹੈ। ਜਿੰਨੀ ਕੁ ਹੈਗੀ ਸਾਫ ਸੁਥਰੀ ਹੈ ਜੀ, ਪ੍ਰਿੰਟ ਬਹੁਤ ਵਧੀਆ, ਲੇਵਾ ਬਹੁਤ ਸਪੈਸ਼ਲ ਲੱਗਾ ਇਹਨੂੰ। ਥਣ ਦੀ ਕੁਆਲਿਟੀ ਦੇਖ ਸਕਦੇ, ਕੱਲਾ ਕੱਲਾ ਥਣ ਲੱਗਾ ਜੇ ਲੇਵੇ ਤੇ, ਨਾੜਾਂ ਬਹੁਤ ਸਪੈਸ਼ਲ ਆ, ਦੇਖ ਸਕਦੇ। ਬੇਲ ਬੂਲ ਦੀ ਚੰਗੀ, ਉਦਾਂ ਰਾਜੀ ਰੂਜੀ ਆ ਪੂਰੀ। ਭਾਜੀ, ਇਹ ਦਿਨ ਪੱਕੇ 10 ਖੜੂਗਾ, ਘੱਟ ਵੱਧ?
ਪੱਕੇ 10 ਭਾਜੀ।
10 ਤੇ ਦੁੱਧ 15 ਪਲੱਸ ਤੇ ਚੱਲੂਗੀ।
ਤਿਆਰ ਵੇਖੋ ਕਿੱਡੀ ਵਧੀਆ ਹੋਣੀ ਆ।
ਹਾਂ, ਲੇਵਾ ਲੂਵਾ ਬਹੁਤ ਵਧੀਆ ਵਾ, ਮਿਲਕ ਵੇਨ ਬਹੁਤ ਵਧੀਆ ਲੱਗੀ ਆ, ਦੇਖ ਸਕਦੇ। ਮਿਲਕ ਵੇਨ, ਨਾੜਾਂ ਨੂੜਾਂ, ਚਾਰੇ ਥਣ ਕੱਲੇ ਕੱਲੇ ਲੱਗੇ ਨੇ। ਤੇ ਪ੍ਰਾਈਸ ਇਹਦਾ ਕੀ ਕਰਦੇ ਜੀ?
ਪ੍ਰਾਈਸ ਭਾਜੀ ਭਾਵੇਂ 45 ਕਰਾ ਲਓ, ਹਾਂਜੀ, ਭਾਵੇਂ 40 ਕਰਾ ਲਓ।
ਦੇਣ ਲੈਣ ਵਾਲੀ ਕਰੋ ਜਿਹੜੀ ਉੱਡ ਜੇ ਪਹਿਲੇ ਫੋਨ।
37,000 ਦੀ ਵੱਛੀ ਦੇ ਦਾਂਗੇ।
37,000 ਦੀ ਹੋ ਜਾਏਗੀ ਜੀ। ਹਾਂਜੀ, ਮਾਣ ਤਾਣ ਹੋ ਜਾਏਗਾ?
ਮਾਣ ਤਾਣ ਫੁੱਲ ਕਰਾਂਗੇ ਜੀ।
ਚਲੋ ਠੀਕ ਹੈ ਦੋਸਤੋ, 37,000 ਵੀਰ ਨੇ ਲਾਸਟ ਮੁੱਲ ਕੀਤਾ, ਉਹ ਚੋਂ ਵੀ ਮਾਣ ਤਾਣ ਕਰ ਦੇਗਾ। ਬਾਕੀ ਸਾਫ ਸੁਥਰੀ ਹੈ, ਬਹੁਤ ਘੱਟ ਇਹੋ ਜਿਹੀਆਂ ਚੀਜ਼ਾਂ ਨਿਕਲਦੀਆਂ ਜੀ। ਹਾਂਜੀ। ਪ੍ਰਿੰਟ ਬਹੁਤ ਘੱਟ ਨਿਕਲਦਾ, ਉੱਦਾਂ ਸਾਫ ਸੁਥਰਾ ਜਿੰਨੀ ਕੁ ਹੈਗੀ ਆ, ਰਾਜੀ ਰੂਜੀ ਆ, ਕੋਈ ਲਿੱਸੀ ਨਹੀਂ। ਤੇ ਦੋਸਤੋ, ਨੰਬਰ ਵਿੱਚ ਲਾ ਦਾਂਗੇ ਵੀਰ ਦਾ, ਜਿਹੜੇ ਵੀਰ ਨੂੰ ਪਸੰਦ ਆਵੇ ਨੰਬਰ ਤੇ ਸੰਪਰਕ ਕਰਕੇ ਜੋ ਵੀ ਜਾਣਕਾਰੀ ਲੈਣੀ, ਵਾਧਾ ਘਾਟਾ ਵੀਰ ਮੇਰਾ ਕਰ ਸਕਦਾ। ਦੋਸਤੋ, ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।